ਦੋਸਤੋ, ਅੱਜ ਜੋ ਵੀਡੀਓ ਤੁਸੀਂ ਦੇਖ ਰਹੇ ਹੋ ਨਾਲ ਚੱਲ ਰਹੀ ਹੈ, ਤਾਂ ਇਸ ਨੂੰ ਜਿਹੜਾ ਗੌਰ ਨਾਲ ਦੇਖਣਾ, ਤਾਂ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਇਹ ਸਹੀ ਹੈ ਜਾਂ ਗਲਤ। ਅੱਜ ਕੱਲ੍ਹ ਜੋ ਇਹ ਚੋਚ ਚੱਲ ਰਹੇ ਨੇ ਵਿਆਹਾਂ ਦੇ ਵਿੱਚ, ਇਸ ਤੋਂ ਪਹਿਲਾਂ ਵੀ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਹੁੰਦੇ ਸੀ ਤਾਂ ਬਹੁਤ ਸਿੰਪਲ ਤਰੀਕੇ ਦੇ ਨਾਲ ਪ੍ਰੋਗਰਾਮ ਹੁੰਦਾ ਸੀ। ਅੱਜ ਕੱਲ੍ਹ ਇਸ ਤਰੀਕੇ ਦੇ ਚੋਜ ਹੋ ਰਹੇ ਨੇ ਕਿ ਤੁਸੀਂ ਜਿਸ ਤਰੀਕੇ ਦੇਖ ਰਹੇ ਹੋ ਕਿ ਇੱਕ ਜੈਮਾਲਾ, ਜੋ ਦੁਲਹਾ ਦੁਲਹਨ ਦੇਖੋ ਸਟੇਜ ਦੇ ਉੱਪਰ ਖੜੇ ਨੇ, ਤਾਂ ਜੈਮਾਲਾ ਦਾ ਪ੍ਰੋਗਰਾਮ ਹੋਣ ਵਾਲਾ ਹੈ, ਤਾਂ ਜੈਮਾਲਾ ਨੂੰ ਕਿਸ ਤਰੀਕੇ ਡਰੋਨ ਦੇ ਰਾਹੀਂ ਸਟੇਜ ਦੇ ਉੱਪਰ ਲੈ ਕੇ ਜਾ ਰਿਹਾ ਹੈ ਡਰੋਨ। ਤਾਂ ਇਸ ਤਰੀਕੇ ਦੇ ਚੋਚ ਨੇ ਜੋ, ਤਾਂ ਇਸ ਨਾਲ ਇੱਕ ਬਹੁਤ ਵੱਡਾ ਹਾਦਸਾ ਇਸ ਦੇ ਵਿੱਚ ਹੋਵੇਗਾ ਕਿ ਜੋ ਵਿਆਹ ਦਾ ਪ੍ਰੋਗਰਾਮ ਹੈ ਉਹ ਕਿਸ ਤਰੀਕੇ ਖੁਸ਼ੀਆਂ ਦਾ ਪ੍ਰੋਗਰਾਮ ਕਿਸ ਤਰੀਕੇ ਗਮੀਆਂ ਦੇ ਵਿੱਚ ਬਦਲ ਜਾਂਦਾ। ਤਾਂ ਤੁਸੀਂ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਤਰੀਕੇ ਹੋਣਾ ਚਾਹੀਦਾ ਹੈ ਜਾਂ ਨਹੀਂ। ਦੇਖੋ, ਉਹ ਦੁਲਹਾ ਦੁਲਹਨ ਬੜੇ ਚਾਵਾਂ ਦੇ ਨਾਲ ਉਸ ਰਸਮ ਨੂੰ ਅਦਾ ਕਰਨ ਜਾ ਰਹੇ ਨੇ। ਛੋਟੀ ਜਿਹੀ ਗਲਤੀ ਦੇ ਕਾਰਨ ਇਹ ਖੁਸ਼ੀਆਂ ਕਿਸ ਤਰੀਕੇ ਗਮੀਆਂ ਦੇ ਵਿੱਚ ਬਦਲ ਜਾਂਦੀਆਂ ਨੇ। ਤਾਂ ਇਸ ਤਰੀਕੇ ਦੇ ਇਹ ਪ੍ਰੋਗਰਾਮ ਸਾਨੂੰ ਨਹੀਂ ਕਰਨੇ ਚਾਹੀਦੇ। ਸਿੰਪਲ ਤਰੀਕੇ ਨਾਲ ਹੀ ਵਿਆਹ ਸ਼ਾਦੀ ਦੇ ਪ੍ਰੋਗਰਾਮ, ਇਹ ਜੈਮਾਲਾ ਦਾ ਪ੍ਰੋਗਰਾਮ ਹੈ, ਅਗਰ ਕਿਸੇ ਤਰੀਕੇ ਬਾਈ ਚਾਂਸ ਉਹ ਜੈਮਾਲਾ ਟੁੱਟ ਜਾਂਦੀ ਹੈ ਜਾਂ ਕੁਛ ਹੁੰਦਾ ਤਾਂ ਅਪਸ਼ਗਨ ਹੋ ਜਾਂਦਾ, ਤਾਂ ਬਹੁਤ ਵੱਡਾ ਵਹਿਮ ਹੋ ਜਾਂਦਾ। ਤਾਂ ਤੁਸੀਂ ਦੇਖੋ ਕਿਸ ਤਰੀਕੇ ਹੁਣ ਦੂਸਰੀ ਜੈਮਾਲਾ ਨੂੰ ਦੁਲਹਾ ਦੁਲਹਨ ਦੇ ਕੋਲ ਲੈ ਕੇ ਜਾ ਰਿਹਾ ਹੈ ਡਰੋਨ। ਤਾਂ ਵੀਡੀਓ ਨੂੰ ਧਿਆਨ ਨਾਲ ਦੇਖੋ ਕਿ ਕਿਸ ਤਰੀਕੇ ਅੱਗੇ ਹਾਦਸਾ ਹੁੰਦਾ। ਇਸ ਤਰੀਕੇ ਦਾ ਇਹ ਪ੍ਰੋਗਰਾਮ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸੋ। ਜਿਵੇਂ ਹੁਣ ਦੋਨਾਂ ਦੇ ਹੱਥਾਂ ਵਿੱਚ ਜੈਮਾਲਾ ਪਹੁੰਚ ਚੁੱਕੀ ਹੈ, ਤਾਂ ਤੁਸੀਂ ਦੇਖਣਾ ਉਹ ਡਰੋਨ ਕਿਸ ਤਰੀਕੇ ਅੱਗੇ ਵਧ ਰਿਹਾ ਹੈ, ਤਾਂ ਉਹ ਅਚਾਨਕ ਇੱਕ ਜੋ ਬੱਚਾ ਉੱਥੇ ਫੋਟੋਗ੍ਰਾਫੀ ਦਾ ਕੰਮ ਕਰ ਰਿਹਾ ਤਾਂ ਉਸ ਦੇ ਵਿੱਚ ਆ ਕੇ ਟਕਰਾ ਜਾਂਦਾ ਹੈ ਤੇ ਉਸ ਦੇ ਸੱਟ ਲੱਗ ਜਾਂਦੀ ਹੈ। ਤਾਂ ਇਹ ਹਾਦਸਾ ਦੁਲਹਾ ਦੁਲਹਨ ਦੇ ਨਾਲ ਵੀ ਹੋ ਸਕਦਾ ਸੀ। ਤਾਂ ਕਿਸ ਤਰੀਕੇ ਇਹ ਕਿੰਨਾ ਕੁ ਸਹੀ ਹੈ ਜਾਂ ਗਲਤ, ਤਾਂ ਪਲੀਜ਼ ਆਪਣੀ ਰਾਏ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਤਰੀਕੇ ਹੋਣਾ ਚਾਹੀਦਾ ਹੈ। ਦੇਖੋ ਤੁਸੀਂ ਕਿਸ ਤਰੀਕੇ ਉਹ ਬੱਚੇ ਦੇ ਸਿਰ ਦੇ ਉੱਤੇ ਲੱਗਿਆ, ਤਾਂ ਕੁਝ ਵੀ ਹੋ ਸਕਦਾ ਸੀ। ਤਾਂ ਇਹ ਖੁਸ਼ੀਆਂ ਗਮੀਆਂ ਵਿੱਚ ਨਾ ਬਦਲਣ, ਤਾਂ ਪਲੀਜ਼ ਰਾਏ ਜ਼ਰੂਰ ਦਿਓ ਆਪਣੀ। ਤਾਂ ਇਸ ਤਰੀਕੇ ਦੀ ਔਰ।